ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਕ ਗੱਲ ਕਰਨੀ ਆ ਸਿੰਗਰ ਦੀ, ਇੱਕ ਕਲਾਕਾਰ ਦੀ, ਜੋ ਜੋ ਹਨੀ ਸਿੰਘ ਨਾਮ ਦਾ ਉਹ ਕਲਾਕਾਰ, ਜਿਹਦੀ ਦੋ ਤਿੰਨ ਦਿਨ ਤੋਂ ਇੱਕ ਵੀਡੀਓ ਸ਼ਾਰਟ ਕਲਿੱਪ ਬੜੀ ਵਾਇਰਲ ਹੋ ਰਹੀ ਹੈ। ਕੀ ਹੋਇਆ ਵੀ ਇੱਕ ਥਾਂ ਤੇ ਸ਼ਾਇਦ ਦਿੱਲੀ ਦੇ ਵਿੱਚ ਦੱਸਿਆ ਜਾ ਰਿਹਾ, ਸ਼ਾਇਦ ਉਹ ਸ਼ੋਅ ਲਾ ਰਿਹਾ ਹੈ ਕੋਈ, ਤੇ ਸਾਹਮਣੇ ਕਾਫੀ ਵੱਡੀ ਜਿਹੜੀ ਕਾਫੀ ਵੱਡਾ ਇਕੱਠ ਲੋਕਾਂ ਦਾ ਬੈਠਾ ਹੈ, ਜਿਹੜੇ ਉਹਨੂੰ ਸੁਣਨ ਵਾਲੇ ਆਏ ਸੀ। ਹੁਣ ਕੀ ਹੋਇਆ, ਜਿੱਥੇ ਉਹਦਾ ਫਰਜ਼ ਇਹ ਬਣਦਾ ਹੈ ਵੀ ਉਹਨੂੰ ਗਾਣੇ ਗਾਉਂਦਾ, ਠੀਕ ਹੈ, ਸਿੰਗਰਾਂ ਦਾ ਜ਼ਿਆਦਾਤਰ ਕੰਮ ਤੇ ਇਹੀ ਹੁੰਦਾ ਵੀ ਅਸ਼ਲੀਲਤਾ ਨੂੰ ਪ੍ਰਮੋਟ ਕਰਨਾ। ਉਹ ਸਿੰਗਰ ਗਾਣਾ ਗਾਉਂਦਿਆਂ ਗਾਉਂਦਿਆਂ ਜਿਹੜੀ ਉਹਨੇ ਗੱਲ ਕਹੀ ਵਿੱਚ ਆਂਦਾ ਵੀ ਦਿੱਲੀ ਦੀਆਂ ਸੜਕਾਂ ਤੇ, ਦਿੱਲੀ ਵਿੱਚ ਆਂਦਾ ਜਿੰਨੀ ਠੰਡ ਹੋ ਚੁੱਕੀ ਹੈ, ਆਂਦਾ ਦਿੱਲੀ ਦੇ ਵਿੱਚ ਗੱਡੀਆਂ ਦੇ ਵਿੱਚ ਲੜਕੀ ਲੜਕੇ ਨੂੰ ਜੋ ਆਂਦਾ ਰਿਲੇਸ਼ਨ ਬਣਾਉਣੇ ਚਾਹੀਦੇ ਆ। ਜੋ ਉਹਨੇ ਉਹ ਗੱਲ ਕਹੀ, ਉਹ ਸ਼ਾਇਦ ਮੈਨੂੰ ਦੁਹਰਾਉਣ ਦੀ ਲੋੜ ਨਹੀਂ ਹੈ, ਤੁਹਾਡੇ ਸਾਰਿਆਂ ਤੱਕ ਉਹ ਕਲਿੱਪ ਪਹੁੰਚ ਚੁੱਕੀ ਹੈ। ਵੇਖੋ, ਮੇਰੀ ਬੇਨਤੀ ਇਹ ਆ, ਜਿੱਥੇ ਬਾਣੀ ਦੇ ਵਿੱਚ ਆਪਾਂ ਪੜ੍ਹਦੇ ਆ ਗੰਧਨ ਵੈਣ ਸੁਣੇ ਔਰ ਜਾਵੇ, ਬੰਦਾ ਗੰਦੇ ਗੀਤ ਸੁਣ ਕੇ ਆਪਣੇ ਮਨ ਨੂੰ ਖੁਸ਼ ਕਰਦਾ ਵਾ, ਨਾਮ ਲੈ ਤਲਕਾਇਆ, ਨਾਮ ਦੀ ਵਾਰੀ ਆਵੇ, ਕਿਤੇ ਬਾਣੀ ਦੀ ਵਾਰੀ ਆਵੇ, ਸੇਵਾ ਦੀ ਵਾਰੀ ਆਵੇ, ਉਦੋਂ ਲੋਕਾਂ ਨੂੰ ਸਾਨੂੰ ਮਾਫ ਕਰਨਾ ਗੱਚ ਪੈ ਜਾਂਦੀ ਹੈ, ਹੁੰਦਾ ਵੀ ਹੈ। ਹੁਣ ਗਾਇਕ ਆਇਆ, ਉੱਥੇ ਇਕੱਠ ਹੋਇਆ, ਬੜੇ ਬੜੇ ਪੰਡਾਲ ਜਿੱਥੇ ਨਾਮੀ ਰਾਗੀ ਸਿੰਘ ਆਉਂਦੇ ਆ, ਨਾਮੀ ਪ੍ਰਚਾਰਕ, ਨਾਮੀ Kathawachak ਆਉਂਦੇ ਆ, ਮਾਫ ਕਰਨਾ ਸੰਗਤ ਜੀ, ਖਾਲੀ ਪੰਡਾਲ ਹੁੰਦੇ ਸਾਹਮਣੇ ਤੇ ਬੜੇ ਬੜੇ ਉੱਥੇ ਬੜੇ ਬੜੇ ਗੁਰੂ ਦੇ ਕੀਰਤਨੀਏ ਘੰਟਾ ਕੀਰਤਨ ਕਰਕੇ ਚਲੇ ਜਾਂਦੇ ਉੱਠ ਕੇ, ਸਾਹਮਣੇ ਸੁਣਨ ਵਾਲੇ ਪੰਜ ਸੱਤ ਦਸ ਬੰਦੇ। ਪਹਿਲੀ ਗੱਲ ਤਾਂ ਗਲਤੀ ਮੈਂ ਲੋਕਾਂ ਦੀ ਮੰਨਦਾ ਵਾਂ, ਜਿਹੜੇ ਲੋਕ ਇਹਨਾਂ ਨੂੰ ਸੁਣਦੇ ਆ। ਜੇ ਸੁਣਦੇ ਵੀ ਆ, ਉੱਥੇ ਸੁਣਾਉਣ ਵਾਲੇ ਦਾ ਫਰਜ਼ ਇਹ ਬਣਦਾ ਵਾ ਵੀ ਹੋਵੇ ਤਾਂ ਮੈਂ ਕੁਝ ਚੰਗਾ ਸੁਣਾਵਾਂ, ਪਰ ਸੁਣਾਉਣ ਵਾਲੇ ਨੇ ਕੀ ਸੁਣਾਇਆ? ਜੋ ਗੱਲ ਸੁਣਾਈ ਉਹ ਗੱਲ ਸੁਣਾਉਣ ਵਾਲੀ ਨਹੀਂ ਸੀ। ਉੱਥੇ ਕੋਈ ਸਿੰਗਰ ਨਹੀਂ ਬੋਲਿਆ, ਮੈਂ ਵੇਖ ਰਿਹਾ, ਚਲੋ ਕੋਈ ਬੋਲੇ, ਸਿਰਫ ਇੱਕ ਦੋ ਸਿੰਗਰ ਛੱਡ ਕੇ, ਸਿਰਫ ਇੱਕ ਸਾਡਾ ਵੀਰ ਜਸਬੀਰ ਜੱਸੀ ਉਹ ਬੋਲਿਆ। ਉਹ ਆਂਦੇ ਵੀ ਜੇ ਤਾਂ ਇਹ ਗੱਲ ਤੁਸੀਂ ਕੀਤੀ, ਉਹ ਆਂਦੇ ਇਹਦੇ ਘਰ ਦੇ ਵਿੱਚ ਇਹਦੀ ਮਾਂ ਵੀ ਹੋਊਗੀ, ਇਹਦੀ ਭੈਣ ਵੀ ਹੋਊਗੀ, ਇਹਦੇ ਬੱਚੇ ਵੀ ਹੋਣਗੇ। ਜਸਬੀਰ ਜੱਸੀ ਗਾਇਕ ਨੇ ਇਹ ਗੱਲ ਕਹੀ ਵੀ ਭਾਈ ਸਾਡੀ ਤੇ ਇਹਨੇ ਕੀ ਹੀ ਮੰਨਣੀ ਆ, ਤੁਸੀਂ ਸਮਝਾ ਦਿਓ ਉਹਨੂੰ। ਉਹ ਜੋ ਜੋ ਹਨੀ ਸਿੰਘ ਸਿੰਗਰ ਦੇ ਮਾਂ ਪਿਓ ਨੂੰ ਜਾਂ ਉਹਦੇ ਭੈਣ ਭਰਾਵਾਂ ਨੂੰ, ਪਰਿਵਾਰ ਨੂੰ ਬੇਨਤੀ ਕੀਤੀ ਵੀ ਯਾਰ ਸਾਡੀ ਤੇ ਇਹਨੇ ਕੀ ਹੀ ਮੰਨਣੀ ਆ, ਯਾਰ ਤੁਸੀਂ ਸਮਝਾ ਦਿਓ ਇਹਨੂੰ। ਇੱਕ ਦੋ ਸਿੰਗਰ ਬੋਲੇ ਕੇਵਲ। ਤਾਂ ਜੋ ਮੈਂ ਬੇਨਤੀ ਕਰਨੀ ਚਾਹੁੰਦਾ ਵਾਂ, ਮੇਰੀ ਬੇਨਤੀ ਇਹ ਆ ਵੀ ਮੰਨ ਲਓ ਇੱਕ ਕੋਈ ਪ੍ਰਚਾਰਕ ਕਥਾ ਕਰਦਾ ਹੋਵੇ, ਕਥਾ ਕਰਦਿਆਂ ਉਹਦੇ ਮੂੰਹੋਂ ਇੱਕ ਦੋ ਸ਼ਬਦ ਅਦਲੀ ਬਦਲੀ ਹੋ ਜਾਣ, ਕੋਈ ਗੱਲ ਕੁਝ ਕਹਿਣੀ ਹੋਵੇ ਕੁਝ ਕਹੀ ਜਾਵੇ, ਉਹਦਾ ਇੰਨਾ ਕੁ ਜ਼ਿਆਦਾ ਵਿਰੋਧ ਕਰਦੇ ਆ ਨਾ ਸਾਡੇ ਲੋਕ ਵੀ ਉਹਨੂੰ ਸੁਸਾਈਡ ਕਰਨ ਦੇ ਮਜਬੂਰ ਮੈਂ ਕਹਿੰਦਾ ਕਰ ਦਿੰਦੇ ਆ। ਤੁਹਾਨੂੰ ਸੱਚ ਦੱਸਾਂ, ਮੈਂ ਇੱਕ ਵਾਰੀ ਗੱਲ ਕਰਨੀ ਸੀ ਵੀ ਸੰਨ ਉੱਨੀ ਸੌ ਚੁਰਾਸੀ ਕਹਿਣਾ ਹੈ, ਮੈਂ ਮੇਰੇ ਮੂੰਹੋਂ ਨਿਕਲ ਗਿਆ ਉੱਨੀ ਸੌ ਪਚਾਸੀ। ਮਾਫ ਕਰਨਾ ਸੰਗਤ ਜੀ, ਮੈਂ ਕਿਹਾ ਉੱਨੀ ਸੌ ਚੁਰਾਸੀ। ਹੁਣ ਜਿੱਥੇ ਮੈਂ ਕਿਹਾ ਉੱਨੀ ਸੌ ਪਚਾਸੀ, ਉਹ ਮੇਰੀ ਕਲਿੱਪ ਕੱਟ ਕੇ ਇੰਨੀ ਕੁ ਵਾਇਰਲ ਕੀਤੀ, ਉਹ ਮੇਰੀ ਕਲਿੱਪ ਕਈਆਂ ਨੇ ਮੈਨੂੰ ਉੱਥੇ ਪ੍ਰਧਾਨ ਨੇ, ਸਕੱਤਰ ਨੇ, ਪ੍ਰਬੰਧਕਾਂ ਨੇ, ਯਾਰ ਤੂੰ ਇਹ ਪਾਗਲ ਹੋਇਆ ਵਾ। ਮੈਂ ਕਿਹਾ ਕੀ ਹੋ ਗਿਆ ਜੀ, ਤੂੰ ਪਚਾਸੀ ਕਹਿ ਤਾ। ਮੈਂ ਕਿਹਾ ਮਹਾਰਾਜ ਮੈਂ ਮਾਫੀ ਮੰਗ ਕੇ ਨਾ ਉਸੇ ਵੇਲੇ ਗੱਲ ਦਾ ਸੁਧਾਰ ਵੀ ਕੀਤਾ ਵਾ। ਇਹ ਗੱਲ ਮੈਂ ਆਪਣੀ ਨਹੀਂ ਕਰ ਰਿਹਾ, ਆਪਣੀ ਨਿੱਜੀ ਗੱਲ ਮੈਂ ਨਿੱਜੀ ਗੱਲ ਨਹੀਂ ਕਰ ਰਿਹਾ, ਇਹ ਸਾਡੇ ਪ੍ਰਚਾਰਕਾਂ ਨਾਲ ਬਹੁਤ ਹੁੰਦਾ ਵਾ, ਸਾਡੇ ਰਾਗੀਆਂ ਨਾਲ, ਢਾਡੀਆਂ ਨਾਲ। ਕੋਈ ਕਵੀਸ਼ਰ ਕੋਈ ਮਾੜੀ ਜਿਹੀ ਗੱਲ ਗਲਤ ਕਰ ਦੇਵੇ, ਜਾਣ ਬੁੱਝ ਕੇ ਗਲਤ ਕਰ ਦੇਵੇ, ਕੋਈ ਗਲਤੀ ਨਾਲ ਗਲਤ ਕਰ ਦੇਵੇ ਕੋਈ ਗੱਲ, ਉਹਦਾ ਜੀਣਾ ਹਰਾਮ ਕਰ ਦਿੰਦੇ ਆ। ਪਰ ਇੱਕ ਗਾਇਕ ਜਿਹਨੇ ਜਾਣ ਬੁੱਝ ਕੇ ਗਲਤ ਬੋਲਿਆ, ਉਹਦੇ ਵਿਰੋਧ ਦੇ ਵਿੱਚ ਕੋਈ ਨਹੀਂ ਉੱਠਿਆ। ਇਹਦਾ ਮਤਲਬ ਤੁਹਾਡੀ ਚੁੱਪ ਸਹਿਮਤੀ ਆ ਉਸ ਗੱਲ ਨਾਲ, ਮੈਂ ਇਹ ਮੰਨਾਂ। ਸਾਡੇ ਕਿਸੇ ਪ੍ਰਚਾਰਕ ਨੇ ਗਲਤੀ ਕੀਤੀ ਹੁੰਦੀ, ਜੀਣਾ ਹਰਾਮ ਕਰ ਦੇਣਾ ਸੀ। ਤੁਸੀਂ ਚੁੱਪ ਕੀਤੇ ਰਹੇ, ਤੁਹਾਡੀ ਚੁੱਪ ਨੂੰ ਸਹਿਮਤੀ ਮੰਨੀਏ ਫਿਰ। ਹੋਰ ਗਾਇਕ ਕੇਵਲ ਜਸਬੀਰ ਜੱਸੀ ਬੋਲਿਆ, ਹੋਰ ਕੋਈ ਗਾਇਕ ਨਹੀਂ ਬੋਲਿਆ। ਉਹਨਾਂ ਗਾਇਕਾਂ ਨੂੰ ਮੈਂ ਸਵਾਲ ਕਰਦਾ ਵਾਂ, ਤੁਹਾਡੀ ਚੁੱਪ ਕੀ ਸਹਿਮਤੀ ਆ ਉਹਦੇ ਨਾਲ? ਵੀ ਜਿਹੜੀ ਉਹਨੇ ਗੱਲ ਕਹੀ ਵੀ ਦਿੱਲੀ ਦੀ ਧਰਤੀ ਦਾ ਠੰਡ ਤਾਰਨ ਦਾ ਇੱਕ ਆਹ ਤਰੀਕਾ ਵਾ, ਵੀ ਠੰਡ ਲੱਗਦੀ ਬੰਦੇ ਨੂੰ, ਠੰਡ ਲਾਉਣ ਦਾ ਆਹ ਤਰੀਕਾ ਦਿੱਲੀ ਦੀ ਧਰਤੀ ਤੇ, ਜੋ ਉਹਨੇ ਗੱਲ ਕਹੀ ਏ। ਯਾਰ ਦਿੱਲੀ ਦੀ ਧਰਤੀ ਕਿੱਡੀ ਪਵਿੱਤਰ, ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੇ ਚਰਨ ਪਏ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੇ ਚਰਨ ਪਏ, ਸ਼ਹੀਦੀ ਉੱਥੇ ਹੋਈ, ਐਡਾ ਵੱਡਾ ਇਤਿਹਾਸ ਦਿੱਲੀ ਦਾ। ਯਾਰ ਦਿੱਲੀ ਆਹ ਗੱਲ ਕਰਨ ਵਾਲੀ ਸੀ। ਨੰਬਰ ਤਿੰਨ, ਇੱਕ ਗਾਇਕ ਹੁੰਦਾ ਨਾ, ਉਹਦੇ ਕੋਲ ਬੜੀ ਸੋਹਣੀ ਕਲਾ ਹੁੰਦੀ ਆ। ਸਾਡਾ ਪ੍ਰਚਾਰਕ ਕੋਈ ਸਟੇਜ ਤੇ ਪਿੱਟ ਕੇ ਵੇਖ ਲੇ ਨਾ, ਕੋਈ ਰੌਲਾ ਪਾ ਕੇ ਵੇਖ ਲੇ, ਘੰਟਾ ਇੱਕ ਸੰਘ ਸਕਾ ਲਵੇ, ਅੰਮ੍ਰਿਤ ਛਕ ਲਓ, ਅੰਮ੍ਰਿਤ ਛਕ ਲਓ, ਕਿਸੇ ਨੇ ਉਹਦੀ ਗੱਲ ਨਹੀਂ ਮੰਨਣੀ। ਪਰ ਮੈਂ ਸਿੰਗਰ ਵੀਰਾਂ ਨੂੰ ਬੇਨਤੀ ਕਰਦਾ ਹੁੰਦਾ, ਵੀਰੋ ਦੁਨੀਆ ਤੁਹਾਨੂੰ ਫੋਲੋ ਕਰਦੀ ਹੈ। ਹੁਣ ਤੁਸੀਂ ਆਖੋਗੇ ਇਹ ਤੁਹਾਨੂੰ ਕਿੱਦਾਂ ਪਤਾ ਲੱਗਦਾ ਦੁਨੀਆ ਫੋਲੋ ਕਰਦੀ ਹੈ? ਸਿੰਗਰ ਇੱਕ ਗਾਇਕ ਆਪਣੇ ਗਾਣੇ ਦੇ ਵਿੱਚ ਪ੍ਰਮੋਟ ਕਰਦਾ ਵਾ ਪੈਟਬੁਲ ਕੁੱਤੇ ਨੂੰ। ਸਾਡੇ ਲੋਕ ਪੈਟਬੁਲ ਲੈ ਕੇ ਕੁੱਤੇ ਘਰਾਂ ਦੇ ਅੱਗੇ ਬੰਨ੍ਹ ਲੈਂਦੇ ਆ। ਉਹ ਗੱਲ ਵੱਖਰੀ ਵੀ ਪਤਾ ਉਦੋਂ ਲੱਗਦਾ ਜਦੋਂ ਆਪਣੇ ਧੀ ਪੁੱਤ ਨੂੰ ਕੁੱਤਾ ਵੱਢ ਕੇ ਖਾ ਗਿਆ। ਪਰ ਗੱਲ ਮੇਨ ਵਿਸ਼ੇ ਤੇ ਆਈਏ, ਸਿੰਗਰਾਂ ਦੇ ਮਗਰ ਲਾ ਕੇ ਕੁੱਤੇ ਤੇ ਲੈ ਲੈਣਾ ਇੱਕ ਵਾਰੀ। ਨਾਲੇ ਪੈਟਬੁਲ ਕੁੱਤੇ ਦੀ ਵੈਸੇ ਡਿਮਾਂਡ ਕੀ ਆ?
ਸਿੰਗਰਾਂ ਕਰਕੇ ਡਿਮਾਂਡ ਵਧੀ। ਜਦੋਂ ਪੈਟਬੁਲ ਕੁੱਤੇ ਦੇ ਗਾਣੇ ਕੱਢੇ, ਲੋਕਾਂ ਪੈਟਬੁਲ ਵੀ ਲੈ ਲਏ। ਥਾਰ ਦੀ ਵੈਲਿਊ ਨਹੀਂ ਸੀ ਇੰਨੀ ਬਣਨੀ ਜੇ ਸਿੰਗਰ ਆਪਣੇ ਗਾਣੇ ਦੇ ਵਿੱਚ ਥਾਰ ਨੂੰ ਪ੍ਰਮੋਟ ਨਾ ਕਰਦੇ। ਸਿੰਗਰਾਂ ਥਾਰ ਪ੍ਰਮੋਟ ਕੀਤੀ, ਲੋਕਾਂ ਥਾਰ ਲਈ। ਸਿੰਗਰ ਨੇ ਬੁਲਟ ਪ੍ਰਮੋਟ ਕੀਤਾ, ਲੋਕਾਂ ਬੁਲਟ ਲਿਆ। ਨੱਬੇ ਪਰਸੈਂਟ ਲੋਕਾਂ ਨੇ ਜੇ ਬੁਲਟ ਲਏ ਨਾ, ਸਿੰਗਰਾਂ ਮਗਰ ਲਾ ਕੇ ਲਏ। ਮੈਂ ਬੇਨਤੀ ਕਰਾਂ ਸਿੰਗਰ ਵੀਰਾਂ ਨੂੰ ਖਾਸ ਕਰਕੇ ਵੀ ਜੇ ਭਾਈ ਤੁਹਾਡੇ ਮਗਰ ਦੁਨੀਆ ਲੱਗਦੀ ਹੈ, ਤੁਹਾਨੂੰ ਜੇਕਰ ਦੁਨੀਆ ਫੋਲੋ ਕਰਦੀ ਹੈ, ਦੁਨੀਆ ਤੁਹਾਨੂੰ ਸੁਣਦੀ ਹੈ, ਤੇ ਯਾਰ ਤੁਸੀਂ ਇਹ ਨਾ ਨਾ ਸੋਚੋ ਵੀ ਜੇ ਦੁਨੀਆ ਸਾਨੂੰ ਸੁਣਦੀ ਤੇ ਅਸੀਂ ਦੁਨੀਆ ਨੂੰ ਕੁਰਾਹੇ ਪਾ ਦਈਏ। ਤੁਹਾਨੂੰ ਦੁਨੀਆ ਸੁਣਦੀ ਹੈ, ਤੁਸੀਂ ਚੰਗਾ ਵੀ ਪ੍ਰਮੋਟ ਕਰ ਸਕਦੇ ਕੁਝ। ਜ਼ਰੂਰੀ ਨਹੀਂ ਆ ਵੀ ਉਹਦੇ ਵਿੱਚ ਗੰਦਗੀ ਨੂੰ ਹੀ ਪ੍ਰਮੋਟ ਕਰਨਾ, ਮਾੜੀਆਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਵਾ। ਕਿੰਨੇ ਸਾਡੇ ਵਿੱਚ ਗਾਇਕ, ਤਰਸੇਮ ਜੱਸੜ ਸ਼ੈਨ ਨਾਂ ਦਾ ਇੱਕ ਗਾਇਕ, ਉਹਨੇ ਇੱਕ ਗਾਣਾ ਕੱਢਿਆ, ਸਰਬੰਸਦਾਨੀਆਂ ਕੌਮ ਤੇਰੀ ਅਹਿਸਾਨ ਤੇਰੇ ਭੁੱਲ ਚੱਲੀ। ਉਹਦਾ ਕਿੰਨਾ ਗਾਣਾ ਚੱਲਿਆ। ਜ਼ਰੂਰੀ ਤਾਂ ਨਹੀਂ ਇਹ ਵੀ ਵਿਊ ਲੈਣੇ ਤੇ ਮਾੜਾ ਗੰਦਾ ਗਾਣਾ ਗਾ ਕੇ ਆਉਣੀ ਹੈ, ਚੰਗਾ ਗਾਣਾ ਗਾ ਕੇ ਵਿਊ ਆਖਦੇ। ਰਣਜੀਤ ਬਾਵਾ ਸਿੰਗਰ, ਉਹਨੇ ਕਿੰਨੇ ਚੰਗੇ ਗਾਣੇ ਕੱਢੇ, ਕਿੰਨੇ ਉਹਦੇ ਚੱਲੇ ਸਿੰਗਰ ਦੇ ਗਾਣੇ। ਜ਼ਰੂਰੀ ਤਾਂ ਨਹੀਂ ਮਾੜੇ ਗਾ ਕੇ ਉਹਨੇ ਵਿਊ ਲਏ। ਰਾਜਵੀਰ ਜਵੰਦਾ ਸਿੰਗਰ, ਚਲੋ ਹੁਣ ਤੇ ਉਹ ਵੀਰ ਦੀ ਸਾਡੇ ਡੈਥ ਹੋ ਚੁੱਕੀ ਹੈ। ਰਾਜਵੀਰ ਜਵੰਦੇ ਸਿੰਗਰ ਨੇ ਸਾਹਿਬਜ਼ਾਦਿਆਂ ਦੇ ਗਾਣੇ ਕੱਢੇ, ਚੰਗੇ ਗਾਣੇ ਵੀ ਕੱਢੇ। ਸਿੱਧੂ ਮੂਸੇ ਵਾਲੇ ਨੇ ਚੰਗੇ ਗਾਣੇ ਦੋ ਸੌ ਪਚਾਨਵੇਂ ਐਸ ਵਾਈ ਵਾਲਾ ਗਾਣਾ ਕੱਢਿਆ, ਯਾਰ ਵੇਖੋ ਕਿੰਨਾ ਚੱਲਿਆ ਉਹਦਾ। ਯਾਰ ਜ਼ਰੂਰੀ ਨਹੀਂ ਆ ਵੀ ਤੁਸੀਂ ਗੰਦਗੀ ਨੂੰ ਪ੍ਰਮੋਟ ਕਰਕੇ ਹੀ ਪੈਸਾ ਕਮਾਉਣਾ ਵਾ, ਮਸ਼ਹੂਰ ਹੋਣਾ ਵਾ, ਨਾਮ ਕਮਾਉਣਾ ਵਾ। ਨਾਮ ਕਮਾਓਗੇ ਨਾ ਕੋਈ, ਤੁਸੀਂ ਚੰਗੀ ਗੱਲ ਕਰਕੇ ਵੀ ਨਾਮ ਕਮਾ ਸਕਦੇ ਹੋ। ਸਾਡਾ ਕੋਈ ਪ੍ਰਚਾਰਕ, ਸਿੰਗਰ ਵੀਰਾਂ ਨੂੰ ਬੇਨਤੀ ਕਰਾਂ, ਸਾਡਾ ਕੋਈ ਪ੍ਰਚਾਰ ਕੋਈ ਗੱਲ ਘੰਟਾ ਕਰੇ, ਸਾਡੇ ਲੋਕਾਂ ਨੇ ਅਮਲ ਨਹੀਂ ਕਰਨਾ। ਉਹ ਇਹਨਾਂ ਦਾ ਕੰਮ ਹੀ ਇਹੋ ਆ। ਅਸੀਂ ਗਾਣਾ, ਅਸੀਂ ਕੋਈ ਗੱਲ ਕਰੀਏ ਵੀ ਡੇਰਿਆਂ ਤੇ ਨਾ ਜਾਓ, ਬਿਆਸ ਨਾ ਜਾਓ, ਦੇਹ ਧਾਰਕ ਨੂੰ ਗੁਰੂ ਨਾ ਮੰਨੋ, ਗੁਰੂ ਸਾਡਾ ਇੱਕ ਹੈ ਕੇਵਲ, ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਅਸੀਂ ਕਹੀਏ ਵੀ ਡੇਰੇ ਲਾਡੀ ਸ਼ਾਹ ਨਕੋਦਰ ਵਾਲਿਆਂ ਨਾ ਜਾਓ, ਨਸ਼ਾ ਪ੍ਰਮੋਟ ਕਰਦੇ ਆ, ਸਾਡੇ ਆਖੇ ਨਾਲ ਲੋਕਾਂ ਨੂੰ ਗੁੱਸਾ ਲੱਗਣਾ ਵਾ, ਲੱਗਦਾ ਵੀ ਹੈ ਕਈਆਂ ਨੂੰ ਚਲੋ, ਪਰ ਸਾਡੇ ਆਖੇ ਤੇ ਬਹੁਤ ਘੱਟ ਦੁਨੀਆ ਐਸੀ ਆ ਜਿਹੜੀ ਉਹਨਾਂ ਡੇਰਿਆਂ ਨਾਲੋਂ ਟੁੱਟ ਕੇ ਬਾਣੀ ਵੱਲ ਆਉਂਦੀ ਆ। ਪਰ ਇੱਕ ਗਾਇਕ ਗਾਣਾ ਗਾ ਦੇਵੇ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਿਧਾਂਤ ਦਾ, ਇੱਕ ਗਾਇਕ ਗਾਣਾ ਗਾ ਦੇਵੇ ਤੇ ਗਾਇਕ ਦੇ ਮਗਰ ਲੱਗ ਕੇ ਪਤਾ ਹੀ ਨਹੀਂ ਕਿੰਨੀ ਦੁਨੀਆ ਨੇ ਇਸ ਬੰਨੇ ਆਉਣਾ। ਪਰ ਸਿੰਗਰਾਂ ਇਹ ਸੋਚਿਆ ਵੀ ਜੇ ਸਾਨੂੰ ਦੁਨੀਆ ਸੁਣਦੀ ਆ, ਹੋਵੇ ਨਾ ਹੋਵੇ ਅਸੀਂ ਦੁਨੀਆ ਨੂੰ ਮਾੜੇ ਬੰਨੇ ਲਾ ਦਈਏ। ਇੱਕ ਗਾਹਕ ਹੁੰਦਾ ਨਾ, ਦੁਕਾਨਦਾਰ ਨੂੰ ਚੀਜ਼ ਬਦਲਣ ਤੇ ਮਜਬੂਰ ਕਰ ਦਿੰਦਾ। ਇਹ ਗੱਲ ਖਾਸ ਕਰਕੇ ਮੈਂ ਪਬਲਿਕ ਵਾਸਤੇ ਕਰਾਂ। ਕਿਸਾਨੀ ਅੰਦੋਲਨ ਦੀ ਗੱਲ ਕਰਨ ਲੱਗੇ ਆਪਾਂ, ਕਿੰਨੇ ਗਾਣੇ ਉਸ ਸਮੇਂ ਤੇ ਚੰਗੇ ਸੱਭਿਆਚਾਰ ਤੇ ਕੱਢੇ, ਕਿੰਨੇ ਗਾਣੇ ਉਸ ਸਮੇਂ ਤੇ ਕਿਸਾਨੀ ਧਰਨੇ ਦੇ, ਕਿਸਾਨੀ ਅੰਦੋਲਨ ਤੇ ਕੱਢੇ ਸਿੰਗਰਾਂ ਨੇ, ਉਹਨਾਂ ਦੇ ਚੱਲੇ। ਸਾਡੀਆਂ ਗੱਡੀਆਂ ਦੇ ਵਿੱਚ ਉਸ ਸਮੇਂ ਵੀ ਕਿਸਾਨਾਂ ਅੰਦੋਲਨ ਤੇ ਗਾਣੇ ਚੱਲਦੇ ਗਏ।
ਟਰੈਕਟਰਾਂ ਦੇ ਗਾਣੇ ਚੱਲੇ। ਕਹਿਣ ਤੋਂ ਭਾਵ ਉਦੋਂ ਟ੍ਰੈਂਡ ਸੀ ਉਸ ਚੀਜ਼ ਦਾ ਵੀ ਹੁਣ ਇਸ ਤੇ ਗਾਣੇ ਕੱਢ ਕੇ ਚੱਲ ਸਕਦੇ ਆ, ਦੁਨੀਆ ਨੇ ਸੁਣੇ। ਇੱਕ ਗਾਹਕ ਹੁੰਦਾ ਨਾ, ਇੱਕ ਗਾਹਕ ਦੁਕਾਨਦਾਰ ਨੂੰ ਸਮਾਨ ਬਦਲਣ ਤੇ ਮਜਬੂਰ ਕਰ ਦਿੰਦਾ। ਪੁੱਛੋ ਕਿਵੇਂ? ਇੱਕ ਗਾਹਕ ਆ ਮਾਰਕੀਟ ਦੇ ਵਿੱਚ, ਮੰਨ ਲਓ ਕੋਈ ਨਵਾਂ ਸਾਬਣ ਆਇਆ ਵਾ, ਉਹ ਇੱਕ ਉਹ ਸਾਬਣ ਦਾ ਗਾਹਕ ਇੱਕ ਦੁਕਾਨ ਤੇ ਗਿਆ। ਗਾਹਕ ਨੇ ਕਿਹਾ ਵੀ ਹਾਂਜੀ ਆਹ ਸਾਬਣ ਹੈਗਾ, ਤੇ ਗਾਹਕ ਨੂੰ ਦੁਕਾਨਦਾਰ ਨੇ ਕਿਹਾ ਨਹੀਂ ਹੈਗਾ, ਉਹ ਤੋਂ ਹੈ ਨਹੀਂ, ਉਹਨੇ ਨਾ ਕਰਤੇ ਵੀ ਨਹੀਂ ਇਹ ਸਮਾਨ ਹੈਗਾ। ਦੋ ਗਾਹਕ ਆਏ, ਚਾਰ ਗਾਹਕ ਆਏ, ਉਹਨੂੰ ਪਤਾ ਲੱਗਾ ਵੀ ਇਹ ਸਮਾਨ ਸਾਡੀ ਦੁਕਾਨ ਤੇ ਨਹੀਂ ਹੈਗਾ, ਪਰ ਇਹ ਸਮਾਨ ਐਸਾ ਜਿਹਦੀ ਡਿਮਾਂਡ ਹੈਗੀ ਆ। ਅਗਲੀ ਵਾਰੀ ਜਦੋਂ ਉਹ ਸਮਾਨ ਮੰਗਾਊਗਾ ਨਾ, ਅਗਲੀ ਵਾਰੀ ਜਦੋਂ ਉਹ ਸਮਾਨ ਮੰਗਾਊਗਾ ਤੇ ਅਗਲੀ ਵਾਰੀ ਉਹ ਉਹ ਸਮਾਨ ਵੀ ਨਾਲ ਲਿਖ ਕੇ ਭੇਜੂ ਵੀ ਆਹ ਸਾਬਣ ਵੀ ਮੈਨੂੰ ਮੇਰੀ ਦੁਕਾਨ ਤੇ ਚਾਹੀਦਾ ਵਾ, ਇਹ ਵੀ ਮੰਗਾ ਦਿਓ। ਇਹ ਗੱਲ ਖਾਸ ਕਰਕੇ ਮੈਂ ਕੀਤੀ ਲੋਕਾਂ ਵਾਸਤੇ। ਭਾਈ ਤੁਸੀਂ ਚੰਗਾ ਸੁਣੋ, ਜਿਹੜੇ ਮਾੜੇ ਗਾਣੇ ਕੱਢਦੇ ਆ ਨਾ, ਗੰਦੇ ਗਾਣੇ ਕੱਢਦੇ ਆ, ਉਹਨਾਂ ਨੂੰ ਸੁਣਨਾ ਬੰਦ ਕਰੋ। ਤੁਸੀਂ ਸਿੰਗਰਾਂ ਦੇ ਚੰਗੇ ਗਾਣੇ ਸੁਣੋਗੇ ਤੇ ਜਿਵੇਂ ਇੱਕ ਦੁਕਾਨਦਾਰ ਦੁਕਾ ਇੱਕ ਗਾਹਕ ਦੁਕਾਨਦਾਰ ਨੂੰ ਸੌਦਾ ਬਦਲਣ ਤੇ ਮਜਬੂਰ ਕਰ ਦਿੰਦਾ, ਤੁਸੀਂ ਵੀ ਮਜਬੂਰ ਕਰੋ ਸਿੰਗਰਾਂ ਨੂੰ ਵੀ ਚੰਗੇ ਗਾਣੇ ਕੱਢਣ। ਦੂਜੀ ਬੇਨਤੀ, ਇਹ ਪਹਿਲੀ ਵਾਰ ਨਹੀਂ ਹੈ ਗੱਲ ਕੋਈ, ਅੱਗੇ ਵੀ ਇਸ ਸਿੰਗਰ ਦਾ ਜਦੋਂ ਵਿਰੋਧ ਹੋਇਆ ਸੀਗਾ, ਉਹ ਗੱਲ ਕਾਫੀ ਪੁਰਾਣੀ ਹੋ ਗਈ, ਕਿੱਥੇ ਵਿਰੋਧ ਹੋਇਆ ਸੀ ਮੈਨੂੰ ਵਿਸਰ ਗਈ ਗੱਲ, ਮੈਂ ਮਾਫੀ ਚਾਹੁੰਦਾ ਵਾਂ। ਇਸ ਸਿੰਗਰ ਦਾ ਅੱਗੇ ਵੀ ਇੱਕ ਵਾਰੀ ਵਿਰੋਧ ਹੋਇਆ ਤੇ ਇਹਨੇ ਪਲਾਨ ਕੀ ਰਚਿਆ, ਸਾਜ਼ਿਸ਼ ਕੀ ਰਚੀ? ਇਹਨੇ ਇਹ ਸਾਜ਼ਿਸ਼ ਰਚੀ ਵੀ ਮੈਂ ਬੱਚਿਆਂ ਦੀ ਟਿਊਨ ਦੇ ਵਿੱਚ, ਉਹਨੇ ਗਾਣਾ ਕੱਢਿਆ ਸੀ ਨਾ, ਕਾਮ ਮੇਰਾ ਰੋਜ਼ ਕਾ ਦੋ ਬੋਟਲ ਵੋਟਕਾ, ਇਦਾਂ ਕਰਕੇ ਗਾਣਾ ਕੱਢਿਆ ਸੀ ਇਹਨੇ। ਉਹ ਗਾਣਾ ਨੇ ਜਿਹੜੀ ਟਿਊਨ ਦੇ ਵਿੱਚ ਕੱਢਿਆ, ਉਹ ਬੱਚਿਆਂ ਨੂੰ ਬੜੀ ਪਸੰਦ ਆਉਂਦੀ ਟਿਊਨ। ਇਹਨੇ ਬਿਆਨ ਆਪ ਮੂੰਹੋਂ ਦਿੱਤਾ, ਆਂਦਾ ਵੀ ਮੈਂ ਕਿਹਾ ਤੁਹਾਡੀ ਮੈਂ ਨਸਲ ਦੇ ਵਿੱਚ ਵੋਡਕਾ ਸ਼ਰਾਬ ਜਿਹੜੀ ਆ, ਆਂਦਾ ਉਹ ਵਾੜ ਦੂੰਗਾ। ਇਹ ਬਿਆਨ ਇਹ ਸਿੰਗਰ ਨੇ ਦਿੱਤਾ। ਸਿੰਗਰਾਂ ਦਾ ਕੰਮ ਲੋਕਾਂ ਦੀਆਂ ਧੀਆਂ ਭੈਣਾਂ ਦੇ ਲੱਕ ਮਿਣਨਾ, ਪਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਹਾ, ਸੋ ਕਿਉ ਮੰਦਾ ਆਖੀਐ ਜਿਤ ਜੰਮਿਆ ਰਾਜਾਨ। ਪਾਤਸ਼ਾਹ ਨੇ ਜਿੱਥੇ ਇੱਕ ਸਮੇਂ ਤੇ ਆਦਮੀ ਨੂੰ ਉੱਚਾ ਸਮਝਦੇ ਸੀ, ਗੁਰੂ ਨਾਨਕ ਪਾਤਸ਼ਾਹ ਨੇ ਉੱਥੇ ਔਰਤ ਨੂੰ, ਇਸਤਰੀ ਨੂੰ ਵੀ ਬਰਾਬਰ ਦਰਜਾ ਦਿੱਤਾ। ਉਹ ਗੱਲ ਵੱਖਰੀ, ਅੱਜ ਅਸੀਂ ਸਿੰਗਰਾਂ ਮਗਰ ਲੱਗ ਕੇ ਇਹਨਾਂ ਬੱਚੀਆਂ ਨੂੰ, ਇਹਨਾਂ ਔਰਤਾਂ ਨੂੰ ਫੀਮ ਦੀਆਂ ਡੱਬੀਆਂ ਨਾਲ ਕੰਪੇਅਰ ਕੀਤਾ, ਇਹਨਾਂ ਔਰਤਾਂ ਨੂੰ ਜੁੱਤੀਆਂ ਨਾਲ ਕੰਪੇਅਰ ਕੀਤਾ। ਪਰ ਜੇ ਆਪਾਂ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਪੜ੍ਹੀਏ, ਫਿਰ ਇੱਥੇ ਪਾਸਾ ਕਰ ਲਿਓ ਵੀ ਤੁਸੀਂ ਗੁਰੂ ਨਾਨਕ ਸਾਹਿਬ ਦੀ ਮੰਨਣੀ ਜਾਂ ਤੁਸੀਂ ਸਿੰਗਰਾਂ ਦੀ ਮੰਨਣੀ ਹੈ। ਸਿੰਗਰਾਂ ਨੇ ਬਹੁਤ ਚੰਗਾ ਵੀ ਗਾਇਆ ਵਾ, ਉੱਥੇ ਸਿਰ ਝੁਕਦਾ ਇਹਨਾਂ ਅੱਗੇ, ਪਰ ਖਾਸ ਕਰਕੇ ਜੋ ਬੇਨਤੀ ਜਸਬੀਰ ਜੱਸੀ ਗਾਇਕ ਨੇ ਕੀਤੀ ਵੀ ਇਹ ਗੱਲ ਨਹੀਂ ਸੀ ਕਰਨ ਵਾਲੀ, ਤੇ ਗਾਰਡ ਨੂੰ ਜਵਾਬ ਪਤਾ ਕੀ ਦੇਣਗੇ ਜੇ ਕਿਸੇ ਨੂੰ ਸਵਾਲ ਵੀ ਕਰ ਲਓ? ਨਹੀਂ ਜੀ, ਤੁਹਾਡੀ ਸੋਚ ਪੁਰਾਣੀ ਹੈ। ਮੈਂ ਕਹਿੰਦਾ ਹੁੰਦਾ ਜੇ ਸਾਡੀ ਸੋਚ ਪੁਰਾਣੀ ਹੈ ਨਾ, ਆਪਣੀ ਮਾਂ ਨੂੰ ਖੜੋ, ਆਪਣੀ ਧੀ ਨੂੰ ਖੜੋ, ਆਪਣੀ ਬੱਚੀ ਨੂੰ ਖੜੋ, ਆਪਣੀ ਭੈਣ ਨੂੰ, ਸਗੀ ਨੂੰ ਖੜੋ, ਸਗੀ ਭੈਣ ਨੂੰ ਸਾਹਮਣੇ ਉਹ ਪਬਲਿਕ ਦੇ ਵਿੱਚ ਪਾਓ ਤਾਂ ਫਿਰ ਇਹ ਗੱਲ ਕਰੋ। ਕਰੋਗੇ? ਨਹੀਂ ਕਰੋਗੇ। ਕਿਉਂ? ਕਿਉਂਕਿ ਪਤਾ ਸਾਹਮਣੇ ਮੇਰੀ ਮਾਂ, ਭੈਣ, ਧੀ, ਆਪਣੀ ਔਲਾਦ, ਮੇਰੀ ਬੱਚੀ ਬੈਠੀ ਹੈ। ਇਹ ਗੱਲ ਨਹੀਂ ਕਰੋਗੇ। ਯਾਰ ਚਿੱਟੀ ਦਾੜੀ ਹੋ ਗਈ ਜੋ ਜੋ ਹਨੀ ਸਿੰਘ ਕਲਾਕਾਰ ਦੀ ਚਿੱਟੀ ਦਾੜੀ ਹੋ ਗਈ, ਵੱਡਾ ਹੋ ਗਿਆ, ਅਕਲ ਅਜੇ ਨਹੀਂ ਆਈ। ਅਕਲ ਚਾਹੀਦੀ ਉਹਨੂੰ ਵੀ ਇਹ ਗੱਲ ਜੋ ਮੈਂ ਸਟੇਟਮੈਂਟ ਦੇ ਰਿਹਾ ਵਾਂ, ਇਹ ਗੱਲ ਨਹੀਂ ਮੇਰੇ ਕਰਨ ਵਾਲੀ। ਦਿੱਲੀ ਦੀ ਧਰਤੀ ਤੇ ਜੋ ਉਹਨੇ ਗੱਲ ਕਹੀ ਸ਼ਰੇਆਮ ਆਂਦਾ ਗੱਡੀ ਦੇ ਵਿੱਚ ਸੰਬੰਧ ਬਣਾਉਣ ਦੀ, ਜੋ ਉਹਨੇ ਜੋ ਰਿਲੇਸ਼ਨ ਬਣਾਉਣ ਦੀ ਗੱਲ ਕਹੀ, ਇਹ ਨਹੀਂ ਸੀ ਕਰਨ ਵਾਲੀ। ਇਹ ਇੱਕ ਪ੍ਰਾਈਵੇਸੀ ਹੈ, ਪ੍ਰਾਈਵੇਸੀਆਂ ਤੇ ਕਿਸੇ ਨੂੰ ਪਹੁੰਚਣ ਦਾ ਕਿਤੇ ਪਹਿਲੀ ਗੱਲ ਤੇ ਹੱਕ ਨਹੀਂ। ਦੂਸਰੀ ਬੇਨਤੀ, ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਗੱਲ ਉਹ ਕਰੋ ਜਿਹੜੀ ਸੱਭਿਆਚਾਰਕ ਹੋਵੇ, ਸੱਭਿਆਚਾਰਕ ਗੱਲ ਹੋਵੇ ਉਹ ਕਰੋ। ਇੰਨੀਆਂ ਕੁ ਬੇਨਤੀਆਂ ਮੇਰੀਆਂ ਪ੍ਰਮਾਣ ਕਰਿਓ। ਜੇ ਵੀਡੀਓ ਮੇਰੀ ਅਜੇ ਤੱਕ ਪਹੁੰਚਦੀ ਕਰ ਦਿਓ, ਬੜੀ ਵਧੀਆ ਗੱਲ ਆ, ਕਿਉਂਕਿ ਇਹਨੇ ਅੱਗੇ ਵੀ ਇੱਕ ਦੋ ਸਾਡੇ ਕੋਲ ਕਲਿੱਪਾਂ ਇਹਦੀਆਂ ਆਈਆਂ ਵਾ, ਸਿੰਘਾਂ ਨੇ ਵਿਖਾਈਆਂ ਸਿੰਗਰ ਦੀਆਂ। ਇਹਨੇ ਸ਼ਰੇਆਮ ਲੋਕਾਂ ਦੇ ਵਿੱਚ, ਇੱਕ ਬੰਨੇ ਹਜ਼ਾਰਾਂ ਦੀ ਕਗਾਰ ਦੇ ਵਿੱਚ ਸਾਹਮਣੇ ਦੁਨੀਆ ਬੈਠੀ ਆ, ਤੇ ਇੱਕ ਬੰਨੇ ਉਹ ਇਹਨੇ ਬੜੀਆਂ ਗੰਦੀਆਂ ਗਾਲਾਂ ਵੀ ਕੱਢੀਆਂ ਵਾ ਮਾਈਕ ਦੇ ਵਿੱਚ ਸ਼ੋਅ ਲਾਉਣ ਦੇ ਦੌਰਾਨ। ਇਹਨਾਂ ਗੱਲਾਂ ਤੋਂ ਥੋੜਾ ਜਿਹਾ ਗਰੇਜ ਕਰੇ, ਮੇਰਾ ਇਹ ਕੋਈ ਨਿੱਜੀ ਦੁਸ਼ਮਣ ਨਹੀਂ ਹੈ, ਇਹਨਾਂ ਗੱਲਾਂ ਤੋਂ ਗਰੇਜ ਕਰੇ। ਫਤਿਹ ਦੀ ਆਪਾਂ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।